ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਆ ਨਾ ਮੁੱਕਣ ਸਾਰਾ ਦਿਨ ਕੱਪੜੇ, ਪਾਉਣ ਨੂੰ ਥਾਂ ਨਹੀਂ ਰਹਿੰਦਾ ਕੱਪੜਾ ਤੇ ਜਮੀ ਵੀ। ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਹੱਥ ਦੇ ਸਿੱਧੇ ਨਾਲ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ। ਟਾਈਮ ਹੈ 10:30 ਹੋ ਗਏ ਹੋਣਗੇ, ਵੱਧ ਬੇਸ਼ੱਕ ਹੋ ਗਿਆ ਹੋਵੇ ਟਾਈਮ 10:30, 10:15 ਦਾ ਟਾਈਮ ਹੈਗਾ, 10:30 ਹੋ ਗਏ ਹੋਣਗੇ। ਹੋ ਗਏ ਗੁਰਮਨ?
10 ਵਜੇ।
10 ਵਜੇ ਨੇ, 10 ਵੱਜ ਗਏ। ਅੱਜ ਮੇਰਾ ਲੋਟ ਆ ਗਿਆ ਕੰਮ, ਪਰ ਹਜੇ ਕਿੱਥੇ, ਹਜੇ ਤਾਂ ਬਹੁਤ ਕੰਮ ਪਿਆ। ਸਿੱਲ ਜੀ ਹੈ ਨਾ, ਮਸ਼ੀਨ ਸੁਕਾ ਕੇ ਪਏ ਨੇ ਐਂ ਲੱਗਦਾ। ਮੀਂਹ ਦੁਬਾਰੇ ਫੇਰ, ਕੱਲ ਮੀਂਹ ਸੀ, ਅੱਜ ਫੇਰ ਮੀਂਹ ਆਊਗਾ ਐਂ ਲੱਗਦਾ। ਇੰਨਾ ਮੌਸਮ ਬਣਿਆ ਹੋਇਆ। ਪੈਣੀ ਨਹੀਂ ਇਹ 'ਚ ਤਾਂ, ਦੂਰੇ ਦੂਰੇ ਪਾਵਾਂ। ਅੰਦਰਲੇ ਪਾਸੇ ਪਾ ਦਾਂ। ਅੱਜ ਇਹਨਾਂ ਨੂੰ ਛੁੱਟੀ ਹੈਗੀ ਤੇ ਸੰਗਰੂਰ ਜ਼ਿਲ੍ਹੇ 'ਚ ਛੁੱਟੀ ਅੱਜ ਸਕੂਲ ਦੇ ਬੱਚਿਆਂ ਦੀ।
ਕੱਲੇ ਸੰਗਰੂਰ ਚ?
ਹੋਰ ਕੱਲਿਆ ਜੋਤ ਹੋਰਾਂ ਨੂੰ ਤਾਂ ਹੈ ਨਹੀਂ ਅੱਜ। ਜੋਤ ਤੇ ਜੋਤ ਦੀ ਮੰਮੀ ਆਉਣਗੇ। ਚਲੋ ਜੀ, ਮੈਂ ਜਰਾਬਾਂ ਜਰੂਬਾਂ ਪਾ ਲਾਂ, ਫਿਰ ਮਿਲਦੇ ਆ। ਲੋ ਜੀ, ਹੁਣ ਕੱਪੜੇ ਧੋ ਦਿੱਤੇ ਨੇਗੇ। ਜੋਤ ਤੇ ਅਮਨ ਆਉਣਗੇ ਤੀਆਂ ਦਾ ਸੰਧਾਰਾ ਲੈ ਕੇ ਅੱਜ ਮੇਰਾ। ਤਰਸੇਮ ਨੂੰ ਕੰਮ ਜ਼ਿਆਦੇ ਹੈਗਾ, ਕੱਦੂ ਕੁੱਦੂ ਕਰਦਾ ਉਹ, ਜੋ ਵੀ ਆਪਦਾ ਕੰਮ ਆ ਫਿਰ ਹਨਾ, ਉਹ ਵੀ ਰੁਜ਼ਗਾਰ ਆ ਜਿਹੜਾ, ਉਹ ਵੀ ਆਪਦਾ ਕਰਨਾ ਹੀ ਹੈਗਾ। ਤੇ ਉਹ ਮਾਂ ਪੁੱਤ ਆਉਣਗੇ ਦੋਨੇ।
ਤੇ ਬਾਕੀ ਕਮੈਂਟ ਆਉਂਦੇ ਰਹਿੰਦੇ ਨੇ ਵੀ ਅਮਨ ਕਾਹਤੋਂ ਨਹੀਂ ਆਉਂਦੀ, ਅਮਨ ਕਾਹਤੋਂ ਨਹੀਂ ਆਉਂਦੀ, ਹਨਾ। ਤੇ ਨੇੜੇ ਕਰਕੇ ਨਾ ਤਾਂ ਬਹੁਤ ਛੇਤੀ ਨੇੜੇ ਗੇੜਾ ਵੱਜਦਾ ਹੈਗਾ ਤਰਸੇਮ ਦਾ ਤੇ ਜੋਤ ਦਾ, ਹਨਾ। ਫਿਰ ਉਹਨਾਂ ਨੂੰ ਐਂ ਹੋ ਜਾਂਦਾ ਵੀ ਚੱਲ ਅਸੀਂ ਜਾ ਆਏ। ਅੱਜ ਤਰਸੇਮ ਕਹਿੰਦਾ ਚੱਲ ਤੂੰ ਤੇ ਜੋਤ ਵਗ ਜਾਓ, ਫਿਰ ਵਿਚਾਰੀ ਦੀ ਵਾਰੀ ਕੱਟੀ ਜਾਂਦੀ ਹੈ। ਹੋਰ ਤਾਂ ਕੀ ਗੱਲ ਹੈ, ਜਿਵੇਂ ਮੇਰੀ ਵਾਰੀ ਕੱਟੀ ਜਾਂਦੀ ਹੈ, ਨੇੜੇ ਦਾ ਐਂ ਔਖਾ ਹੋ ਜਾਂਦਾ, ਫਿਰ ਕਹਿ ਦਿੰਦੇ ਹੁਣ ਤਾਂ ਜਾ ਕੇ ਆਇਆ ਰੋਜ਼ ਹੀ। ਤੇ ਆਪਾਂ ਬਣਾਉਣਾ ਹੈ ਸਬਜ਼ੀ, ਸਬਜ਼ੀ ਦੀ ਤਿਆਰੀ ਕਰਤੀ ਬੀਬੀ ਨੇ ਮੇਰੇ ਕੰਮ, ਮੇਰੇ ਨਹਾਉਂਦੇ ਨਹਾਉਂਦੇ ਆਲੂ ਮਟਰ, ਆ ਮਟਰ ਕੱਢ ਤੇ ਮਸਾਲਾ ਗ੍ਰਾਈਂਡ ਕਰਤਾ ਬੀਬੀ ਨੇ ਗ੍ਰਾਈਂਡ। ਦੇਖਦੇ ਆਲੂ ਤੇ ਮਟਰ ਤਾਂ ਕੱਢੇ ਪਏ ਨੇ, ਮਟਰ ਬਹੁਤ ਸੋਹਣੇ ਸੀਗੇ, ਫਲੀਆਂ ਵਾਲੇ ਮਟਰ ਸੀ। ਸੁਖਮਨ ਹੁਣ ਆਈ ਆ ਟਿਊਸ਼ਨ ਤੋਂ, ਆ ਕੇ ਰੋਟੀ ਖਾਂਦੀ ਆਪਦੀ। ਅਸੀਂ ਨੇ ਪਹਿਲਾਂ ਸਾਰਿਆਂ ਨੇ ਖਾ ਲਈ, ਭਿੰਡੀਆਂ ਦੀ ਸਬਜ਼ੀ ਬਣਾਈ ਸੀ ਰਾਤ, ਉਹਦੇ ਨਾਲ ਖਾ ਲਈ। ਪੂੜੇ ਬਣਾਏ ਸੀ ਰਾਤ, ਭਿੰਡੀਆਂ ਦੀ ਸਬਜ਼ੀ ਬਣਾਈ ਸੀ। ਤੇ ਹੁਣ ਦੇਖਦੀ ਹਾਂ ਮੈਂ ਮਸਾਲਾ ਮਸੂਲਾ ਮੈਂ ਗ੍ਰਾਈਂਡ ਕਰਿਆ ਹੋਇਆ ਕਰਨ ਵਾਲਾ, ਹੁਣ ਤਾਂ ਬੀਬੀ ਕਰ ਗਈ ਹੋਣੀ, ਕਰਿਆ ਪਿਆ। ਸਬਜ਼ੀ, ਮਟਰ ਕੱਢੇ ਪਏ ਨੇ। ਇਹ ਚ ਪਾਣੀ ਪਾ ਲਈ ਸੁਖਮਨ।
ਨੂਨ ਵੀ ਪਾਣਾ?
ਹੈ?
ਨੂਨ ਵੀ ਪਾਣਾ?
ਨੂਣ ਪਾ ਲੈਣੇ, ਪਾਣੀ ਪਾ ਲਾ ਪੁੱਤ, ਫੇਰ ਵਧੀਆ ਲੱਗੂ। ਆਹ ਇੰਨੀ ਸਬਜ਼ੀ ਹੋਈ ਆ ਭਿੰਡੀਆਂ ਦੀ। ਜਾ ਬੇਟਾ, ਊਂ ਜੀ ਜਮਾ ਅੱਕ ਗਿਆ ਭਿੰਡੀਆਂ ਦੀ ਸਬਜ਼ੀ ਤੋਂ। ਹੈ? ਆਈ ਪਾ ਲੈ, ਪਾ ਲੈ, ਨੂਣ ਪਾ ਲੈ ਪਹਿਲਾਂ, ਫਿਰ ਟੂਟੀ ਛੱਡ ਕੇ ਪਾਣੀ ਪਾ ਲਈ। ਅੱਜ ਮੈਂ ਵੀ ਕੈਂਪਰ 'ਚ ਪਾਣੀ ਨਹੀਂ ਪਾਇਆ, ਹੁਣ ਪਾਣੀ ਪਾਉਣੀ ਕੈਂਪਰ 'ਚ। ਤੜਕੇ ਦਾ ਨਹੀਂ ਲਿਆਵਾਂ ਦਾਲ ਧਰਨ ਨੂੰ। ਸਬਜ਼ੀ ਵਾਹ ਨੀ ਸਬਜ਼ੀ। ਪਹਿਲਾਂ ਸਾਰੀਆਂ ਸਾਫ ਪੋਚੇ ਪੂਚੇ ਲਾਏ, ਅੱਜ ਦਰਵਾਜ਼ੇ ਦੇ ਪੋਚੇ ਨਹੀਂ ਲਾਏ, ਕਿਉਂਕਿ ਰਾਤ ਮੀਂਹ ਨਾਲ ਨਾ ਸਿੱਲਾ ਸਿੱਲਾ ਜਿਹਾ ਹੋ ਗਿਆ। ਆ ਹੁਣੀ ਧੋ ਕੇ ਧਰੇ ਨੇ ਭਾਂਡੇ ਸਾਰੇ ਮਾਤਾ ਨੇ ਸਾਡੀ ਨੇ। ਸਫਾਈਆਂ ਕਰਨ ਤੇ ਬਾਅਦ ਟਾਈਮ ਲੱਗ ਜਾਂਦਾ। ਉਹ ਚ ਤਾਂ ਟੂਟੀ ਕੋਲੇ ਭਾਂਡੇ ਸਾਰੇ ਵਿਹਲੇ ਕਰਕੇ।
ਮੈਨੂੰ ਭੁੱਖ ਲੱਗੀ ਪਈ, ਪਹਿਲਾਂ ਮੈਂ ਖਾ ਲਿਆ।
ਆਹੋ, ਰੋਟੀ ਖਾ ਲੈ ਪਹਿਲਾਂ, ਇਹ ਚ ਪਾਣੀ ਪਾ ਲੈ।
ਪਾ ਲਿਆ।
ਪਾ ਦੇ। ਆਪਾਂ ਬਣਾਉਣੇ ਸਬਜ਼ੀ ਆਲੂ ਮਟਰਾਂ ਦੀ। ਤੇ ਆ ਦਹੀਂ ਵਾਲਾ ਚਮਚਾ ਹੋਰ ਇੱਧਰ। ਗੈਸ ਤੇ ਬਣਾਉਂਗੀ ਥੋੜ੍ਹੀ ਜਿਹੀ ਸਬਜ਼ੀ, ਇਹੀ ਸਾਨੂੰ ਤਾਂ ਦੋ ਡੰਗ ਨਹੀਂ ਮੁੱਕਦੀ ਹੈਗੀ ਸਬਜ਼ੀ। ਹਰੀਆਂ ਮਿਰਚਾਂ ਨਾਲ ਸਾਡੀ ਸਬਜ਼ੀ ਦਾ ਕਲਰ ਤਾਂ ਨਹੀਂ ਜ਼ਿਆਦਾ ਲਾਲ ਹੁੰਦਾ, ਅਸੀਂ ਹਰੀਆਂ ਮਿਰਚਾਂ ਪਾਉਣੇ ਆ ਸਬਜ਼ੀ 'ਚ। ਮਸਾਲੇ ਦੇ ਵਿੱਚ ਹੀ ਗ੍ਰਾਈਂਡ ਕਰ ਲੈਣੇ ਹੁੰਦੇ ਆ, ਜਾਂ ਅੱਡ ਡੱਬੀ 'ਚ ਕੁੱਟ ਕੇ ਰੱਖ ਲੈਣੇ ਹੁੰਦੇ ਆਗੇ ਮਿਰਚਾਂ, ਤਾਂ ਕਰਕੇ ਰੰਗ ਲਾਲ ਨਹੀਂ ਹੁੰਦੀ ਸਬਜ਼ੀ।
ਚਲੋ ਜੀ, ਆਪਾਂ ਤੜਕਾ ਲਾ ਦਈਏ, ਵਿਹਲੇ ਕਰਕੇ ਭਾਂਡੇ ਭੂੰਡੇ ਮਾਂਜ ਦਈਏ, ਫਿਰ ਮਿਲਦੇ ਹਾਂ। ਧਰੀ ਹੋਈ ਹੈਗੀ ਤੇ ਸੰਧਾਰੇ ਵਿੱਚ ਆਏ ਨੇ ਬੱਚਿਆਂ ਲਈ ਲੇਜ, ਬੱਚਿਆਂ ਨੂੰ ਤਾਂ ਆਹੀ ਕੁਝ ਚਾਹੀਦਾ ਹੁੰਦਾ ਗਾ। ਠੀਕ ਆ ਜੀ, ਲਾਡੂ ਤੇ ਤੇ ਨਾਲ ਬੰਨੀ ਹੋਈ ਹੈ ਜੀ ਖੰਬਣੀ ਲਾ ਬਿਸਕੁਟ। ਪਿਛਲੀ ਵਾਰ ਜੋ ਸੰਧਾਰਾ ਆਇਆ ਸੀ ਹਨਾ, ਇਸ ਪੀਪੇ 'ਚ ਆਇਆ ਸੀ। ਇੱਕ ਨੇ ਕਮੈਂਟ ਕੀਤਾ ਸੀ, ਕਹਿੰਦੇ ਟੀਨ ਦਾ ਪੀਪਾ ਨਹੀਂ ਹੈਗਾ ਹਨਾ। ਹੁਣ ਟੀਨ ਦੇ ਪੀਪੇ ਘੱਟ ਆਉਂਦੇ ਨੇ ਕਿਉਂਕਿ ਇਸ ਪੀਪਿਆਂ 'ਚ ਹੀ ਵੱਧ ਆਮ ਤੌਰ ਤੇ ਸੰਧਾਰੇ ਦਿੱਤੇ ਜਾਂਦੇ ਨੇ, ਤੇ ਜਾਂ ਸਟੀਲ ਦੇ ਪੀਪੇ ਹੁੰਦੇ ਨੇ। ਸਟੀਲ ਦਾ ਪੀਪਾ ਇਹਨਾਂ ਦਾ ਹੈਗਾ ਸੀਗਾ, ਉਹ ਖੋਇਆ ਗਿਆ, ਪਤਾ ਨਹੀਂ ਕੌਣ ਮੰਗ ਮੁੰਗ ਕੇ ਲੈ ਗਿਆ ਤਰਸੇਮ ਮੰਮੀ ਤੋਂ, ਰਾਜੇ ਵਾਲੀ ਤੋਂ, ਮੁੜ ਕੇ ਕਿਸੇ ਨੇ ਦਿੱਤਾ ਨਹੀਂ ਹੈਗਾ, ਦੇ ਕੇ ਭੁੱਲ ਭੱਲ ਗਏ ਕਿਸੇ ਨੂੰ। ਤੇ ਆਪਣੀ ਚਾਹ ਧਰੀ ਹੋਈ ਹੈ ਤੇ ਆਪਾਂ ਚਾਹ ਨਾਲ ਸਮਾਨ ਪਾ ਲਿਆ, ਨਾਲ ਕੇਲੇ ਨੇਗੇ। ਤੇ ਬਾਕੀ ਆਪਾਂ ਨੇ ਰੋਟੀ ਦੀ ਤਿਆਰੀ ਮੈਂ ਪਹਿਲਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਰ ਲਈ ਸੀ। ਖੀਰ ਬਣਾਈ ਹੈਗੀ ਤੇ ਚੌਲ ਨੇ, ਥੋੜਾ ਜਿਹਾ ਮਿੱਠਾ ਘੱਟ ਖਾਂਦਾ ਜਿੱਤੂ, ਚੌਲ ਬਣਾ ਲਏ ਵਧੀਆ ਮਸਾਲਾ ਮਸੂਲਾ ਪਾ ਕੇ, ਗੰਢੇ ਗੁੰਡੇ ਹਰੇ ਮਟਰ ਪਾ ਕੇ, ਆਲੂ ਮਟਰ ਦੀ ਸਬਜ਼ੀ ਹੈ। ਫਿਰ ਆਪਾਂ ਠਹਿਰ ਕੇ ਰੋਟੀ ਬਣਾ ਲਾਂਗੇ। ਤੇ ਹੁਣ ਆਪਾਂ ਕਿਹੜਾ ਚਾਹ ਦੇ ਦਾਂਗੇ। ਹੁਣ ਮੈਂ ਧੋ ਕੇ ਲਿਆਉਣੀ ਆਂਗੇ। ਅਸੀਂ ਹਰ ਕੋਈ ਵੀ ਆ ਕੱਪ ਪਹਿਲਾਂ ਧੋ ਲਿਆ ਤੇ ਧੋ ਕੇ ਪਾਉਣੀ ਚਾਹੀਦੀ। ਅੱਜ ਕੱਲ੍ਹ ਨਾ ਬਰਸਾਤੀ ਰੁੱਤ ਜੀ ਚ ਨਿੱਕੇ ਨਿੱਕੇ ਜੀ ਜੰਤੂ ਜੇ ਬਾਹਲੇ ਆਉਂਦੇ ਨੇ। ਕੱਪੜਿਆਂ ਨੇ ਤਾਰਾਂ ਭਰੀਆਂ ਪਈਆਂ ਨੇ, ਹਜੇ ਸਿੱਲ ਜੀ ਨਹੀਂ ਜਾਂਦੀ ਕੱਪੜਿਆਂ 'ਚ। ਮੈਂ ਪਾਸੇ ਜਿਹੇ ਬਦਲ ਕੇ ਆ ਹਟੀ ਹਾਂ, ਹੁਣ ਸਿੱਲ ਜੀ ਨਹੀਂ ਜਾਂਦੀ, ਫਿਰ ਨਹੀਂ ਮੁਸ਼ਕ ਜਿਹੀ ਆਉਣ ਲੱਗ ਜਾਂਦੀ ਹੋਰ ਹੀ ਤਰ੍ਹਾਂ ਦੀ।
ਰੰਗ ਬਾਹਲੇ ਸੋਹਣੇ ਹੁੰਦੇ ਸੀਗੇ ਅੱਗੇ।
ਹੈਂ?
ਰੰਗ ਬਾਹਲੇ ਸੋਹਣੇ ਸੀਗੇ ਭੈਣੇ।
ਹਾਂ।
ਖਿੜਦੇ ਨਹੀਂ ਹੁੰਦੇ।
ਉਹ ਸੁਰਮੇ ਰੰਗਾ ਜਿਹਾ ਪਲਾਜੋ ਪਾਈ ਫਿਰਦੀ ਹੁੰਦੀ ਜਿਹੜਾ ਨੀਤੂ।
ਸੁਰਮੇ ਰੰਗਾ ਜਿਹਾ ਤਾਂ ਉਹਦਾ ਊਂ ਸਮਾਇਆ ਸੀਗਾ ਦੂਜਾ ਕੱਪੜੇ ਦਾ। ਅੱਛਾ। ਰੋਜ਼ ਹੀ ਪਾ ਲੈਂਦੀ ਸੀਗੀ।
ਅੱਗੇ ਤਾਂ ਪਸੰਦ ਨਾ ਕਰਦੇ ਪਾਪਲੀਨ ਨੂੰ।
ਹਾਂ।
ਕਹਿੰਦੇ
ਅੱਗੇ ਡੀ ਚਾਈਨਾ ਪਾਉਂਦੀ ਵੀ ਚਮਕਣੇ ਹੁੰਦੇ ਨੇ ਨਾ।
ਰੇਸ਼ਮੀ ਪਾ ਕੇ ਕੋਈ ਤੇ ਬੁੜੀਆਂ।
ਤੇ ਬਾਕੀ ਇੱਕ ਹੋਰ ਹੁੰਦੀ ਸੀਗੀ ਸਲੀਨ ਸਲੂਨ ਜੀ ਕੁਛ।
ਤੀਆਂ 'ਚ ਕੁੜੀਆਂ ਸਲੀਨ ਦੇ ਸੂਟ ਪਾ ਕੇ
ਹਾਂ, ਬਾਹਲਾ ਰਿਵਾਜ ਸੀ।
ਹੁਣ ਕੋਈ ਪਾ ਕੇ ਦਿਖਾਓ ਕਿਤੇ ਸਲੀਨ।
ਸੀਨੀਆਂ ਵੀ ਲੱਗਦੀਆਂ ਹੋਣਗੀਆਂ ਤੀਆਂ ਤਾਂ ਹਨਾ?
ਲੱਗਦੀਆਂ ਭੈਣੇ, ਹਾਂ।
ਜਾਂਦੀਆਂ ਨਹੀਂ ਫਿਰ ਤੁਸੀਂ ਤੀਆਂ ਤੇ?
ਨਾ। ਸਾਡੇ ਕੋਈ ਕੁੜੀ ਆਉਂਦੀ ਨਹੀਂ ਤੀਆਂ ਤੇ, ਕੋਈ ਨਹੀਂ ਆਉਂਦੀ।
ਹੁਣ ਤਾਂ ਦੁਬਾਰੇ ਲੱਗਣ ਲੱਗ ਗਏ ਕੇਰਾਂ ਤਾਂ ਜਮੀ ਰਿਵਾਜ ਹਟ ਗਿਆ।
ਹਾਂ, ਹੁਣ ਤਾਂ ਦੁਬਾਰੇ ਲੱਗਣ ਲੱਗ ਗਏ। ਆਪਣੇ ਵੀ ਪਤਾ ਨਹੀਂ ਕੈ ਤਰੀਕ ਦੀਆਂ ਦੱਸਦੀਆਂ ਨਾ ਜਦ। ਇਹ ਤਾਂ ਪਤਾ ਪੁਤਾ ਲਿਆਉਂਦਾ ਉਧਰ ਮਾਮੀ ਦਾ। ਹਾਂ, ਮਹਿੰਦੀ ਲਵਾ ਲਾ।
ਮਾਮੀ ਆਈ ਤੀ ਵੀ ਮਾਮੀ ਲੱਗੀ ਆ ਮੂਰੇ।
ਮਾਮੀ ਵੀ ਲੱਗੂਗੀ। ਹਾਂ, ਕਹਿੰਦੀ ਸੀਗੀ ਮੈਂ ਪਾਰਕ ਦੀ ਸਫਾਈ ਕਰਾਉਂਗੀ, ਸਾਰੀ ਸਾਫ ਸਫਾਈ ਕਰਾਤੀ। ਅੱਛਾ। ਮਾਮੀ ਵਧੀਆ ਬੋਲਚਾਲ ਵਾਲੀ ਹੈ, ਕਰਾ ਦੂਗੀ ਇਹ ਤਾਂ।
ਚੱਕ ਲੋ ਚਾਹ। ਗੁਰਮਨ ਚਾਹ ਪੀ ਪੁੱਤ, ਚਾਹ ਪੀ ਲਓ। ਚਲੋ ਜੀ ਆਪਾਂ ਚਾਹ ਪੀ ਲਈਏ, ਠਹਿਰ ਕੇ ਮਿਲਦੇ ਆਂ ਫਿਰ, ਗੱਲਾਂ ਬਾਤਾਂ ਕਰਦੇ ਆਪਾਂ।
ਚਾਹ ਪੀ ਲੈ ਸੁਖਮਨ ਗੁਰਮਨ।
ਹਾਂ ਸੀ ਮੈਂ ਉਹਨੂੰ ਅੰਦਰ ਲਵਾ ਰਹੀ ਹਾਂ।
ਇਹਦਾ ਪੀਪਾ ਜਾਂ ਨੀ ਵਿਹਲਾ ਕਰਕੇ ਲਿਆਂਦਾ।
ਹਾਂ ਸੱਚ ਪੀਪਾ ਫੇਰ ਤਾਂ ਫੇਰ ਹੀ ਰਹਿ ਜਾਂਦੀ ਆ।
ਚੱਲ ਪੀਪਾ ਫੇਰ ਅੱਜ। ਕੋਈ ਨਾ।
ਅੱਜ ਮੈਂ ਦਿੰਨੀ ਆ ਪੀਪਾ ਸੱਚ।
ਉਹ ਬਿਸਕੁਟ ਟੁੱਟ ਜਾਂਦੇ ਨੇ ਬਾਅਦ ਚੋਂ, ਕੋਈ ਨਾ ਵਿਹਲੇ ਕਰਕੇ
ਫੇਰ ਬਾਲਟੀ ਹੈਗੀ ਸਾਡੇ ਬਿਸਕੁਟ ਵਾਲੀ।
ਉਹ ਬਿਸਕੁਟ ਕੱਢੇਂਗੇ, ਉਹ ਟੁੱਟ ਜਾਣਗੇ।
ਆਏ
ਇਹਨੂੰ ਸੰਗ ਮਾਰਦਾ, ਮੈਨੂੰ ਪੀਪਾ ਲੈ ਜਾਣਾ ਤੂੰ।
ਨਾ ਨਾ, ਸੰਗ ਕੋਈ ਨਹੀਂ ਹੈਗੀ, ਬਿਸਕੁਟ ਟੁੱਟ ਜਾਂਦੇ ਨੇ।
ਮੇਰਾ ਉਧਰ ਹੀ ਰਹਿ ਗਿਆ ਸੁਖਮਨ।
ਚੱਕ ਲਿਆ ਮੋਬਾਈਲ ਲੈ ਗੁਰ। ਚੱਲ ਭਾਈ ਆ ਗਈ ਵਧੀਆ।
ਭਾਈ ਵਧੀਆ, ਸ਼ਾਬਾਸ਼, ਮਿਲ ਗਈ। ਮੈਨੂੰ ਦੋ ਦੋ ਤਿੰਨ ਸਾਲਾਂ ਬਾਅਦ ਆਈ ਹਾਂ ਹਨਾ।
ਹੁਣ ਮਾਸੀ ਕੋਲ ਮਿਲੇ, ਪੀਓ ਚਾਹ।
ਹਾਂ, ਹੋਰ ਮਾਸੀ, ਮੈਂ ਤਾਂ ਰੋਜ਼ ਕਹਿ ਦਿੰਦੀ ਹੈਗੀ, ਮੇਰੇ ਬਾਰੇ ਕੱਟ ਦਿੰਦੇ ਸੀਗੇ।
ਬਾਰੀ ਹੋਰ ਬਾਰੀ ਕੱਟ ਲੈਣੀ ਵਿਚਾਰੀ।
ਹਾਂ, ਹੋਰ ਚੱਲੀਏ।
ਦੇਖ ਲੈ ਜੀ, ਰਾਤ ਲਾਉਣੀ ਆਉਂਦੀ।
ਰਾਤ ਲਾਉਣੀ, ਰਾਤ ਰਹਿ ਪੋ ਹੈ।
ਚੰਗਾ ਮਾਂ, ਚੰਗਾ ਸੁਖਮਨ।
ਤੁਸੀਂ ਨਹੀਂ ਰਹਿੰਦੇ ਕੰਮਾਂ ਦੇ ਲੱਦੇ ਹੋਏ।
ਨਾ ਭੈਣ, ਬਸ ਫਿਰ ਘਰੇ ਹੁਣ
ਠੀਕ ਆ ਭੂਆ।
ਚੰਗਾ
ਨੀਤੂ।
ਆਊਗੀ ਹੁਣ 3 ਵਜੇ।
ਹਾਂ। ਹਾਂ, 3:10 ਤੇ ਆ ਜਾਂਦੀ ਹੈਗੀ।
ਚੱਲ ਠੀਕ ਆ ਭੂਆ।
ਚੰਗਾ ਪੁੱਤ। ਕਿੰਨਾ ਪਾਣੀ ਨਿਕਲ ਗਿਆ। ਮੈਂ ਸੀ ਤਾਂ ਗੌਰ ਰੱਖਣੀ ਪਊ, ਦੋ ਕੁ ਦਿਨ ਰਹਿ ਗਏ। ਫਿਰ ਡੈਡੀ ਹੁਣ ਮੰਜਾ ਡਾਉਣਾ ਪਿਆ ਕਰੂ ਇੱਥੇ ਹੁਣ ਤਾਂ। ਹਾਏ। ਉਹਨਾਂ ਤੋਂ ਆਪ ਕੱਖ ਪਏ ਨੇ, ਦਾਣਾ ਹੈਗਾ ਉੱਥੇ, ਉਹਨਾਂ ਤੋਂ ਉੱਥੇ ਹੀ ਦਾਣਾ ਪਾ ਦਾਂਗੇ ਤੇ ਮੁਸ਼ਕਲ ਹੀ ਜਾਣਗੇ। ਫੇਰ ਬੰਨਦਾ ਮਾਰਦਾ ਉਹਨਾਂ ਨੂੰ। ਤਾਂ ਨਹੀਂ ਦਾਣਾ ਉਧਰੋਂ ਲਿਆਵਾਂ ਪਹਿਲਾਂ, ਉਹਨਾਂ ਨੂੰ ਬੰਨਦਾ, ਫੇਰ ਲਿਆ ਕੇ ਹੋਰ ਨੂੰ ਤੜਾ ਜਾਣਗੇ। ਅਰੇ ਭਿੜਦੀਆਂ ਦੇਖ, ਕਾਹਦੇ ਵਾਸਤੇ ਭਿੜਦੀ ਹੋ?
ਚੱਲ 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 ਚੱਲ, ਆਪਦੇ ਕਿੱਲੇ 'ਚ ਨਾ ਜਾਈ, ਉਹਦੇ 'ਚ ਖੜ ਜੀ। ਹਾਏ, ਫੇਰ ਨਵਾਵਾਂਗੇ ਇੱਕ ਘੰਟੇ ਨੂੰ ਆਪਾਂ ਮੱਝਾਂ ਜੀ। ਹੁਣ ਆਪਾਂ ਕੇਰਾਂ ਹੀ ਬੰਨ ਦੇਣੇ, ਕੱਖ ਖਾ ਕੇ ਫੇਰ ਨਵਾ ਲਾਂਗੇ, ਫਿਰ ਪਾਣੀ ਵੀ ਦਾਂਗੇ। ਹਾਏ, ਗਰਮੀ ਬਾਹਲੀ ਹੋਈ ਪਈ ਆ, ਗਰਮੀ ਬਹੁਤ ਜ਼ਿਆਦਾ। ਠੰਡ ਥੋੜੀ ਤਾਂ ਮੈਂ ਇੱਥੇ ਦਾਣਾ ਪਾਉਂ, ਕੱਖ ਪਏ ਨੇ ਉਹਨਾਂ ਮੂਹਰੇ ਤਾਂ। ਭੈਣੇ, ਇਹ ਨਹੀਂ ਹੈਗਾ ਤੇਰਾ ਕੀਲਾ। ਆ ਜਾ, ਚੱਲ ਚੱਲ। ਕਿੱਲ ਨਹੀਂ ਹੈਗਾ ਹੁਣ ਇਹ 'ਚ। ਵੱਡਾ ਕਿੱਲ ਹੋ ਜਾਂਦਾ। ਚੱਲ ਖੋਲ ਕੇ ਪਾ ਜਾ ਚੱਲ। ਸਬਜ਼ੀ ਅੱਜ ਆਪਣੇ ਪਈ ਆ ਗਈ, ਰਿਸ਼ਤੇਦਾਰ ਆਏ ਸੀਗੇ। ਚੱਲ ਬਈ, ਚੱਲ ਬਈ, ਚੱਲ ਬਈ। ਚਲੋ ਜੀ, ਆਪਾਂ ਮੱਝਾਂ ਬੰਨ ਦਿੱਤੀਆਂ ਨੇਗੀਆਂ ਤੇ ਆਪਾਂ ਵੀਡੀਓ the and ਕਰ ਦਿਆਂਗੇ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।